ਜਲੰਧਰ ਗੁਰਾਇਆਂ ਦੇ ਨੇੜੇ ਇੱਕ ਗੱਡੀ ਦਾ ਟਾਇਰ ਫਟਣ ਦੇ ਕਰਕੇ ਵਿੱਚ ਰਸਤੇ ਹੀ ਐਕਸੀਡੈਂਟ ਹੋ ਗਿਆ। ਘਟਨਾ ਦੇ ਵਕਤ ਪਰਿਵਾਰ ਦੇ ਪੰਜ ਮੈਂਬਰ ਉਸ ਗੱਡੀ ਦੇ ਵਿੱਚ ਸਵਾਰ ਸਨ। ਸਾਰਿਆਂ ਨੂੰ ਕਾਫੀ ਸੱਟਾਂ ਵੀ ਲੱਗੀਆਂ ਨੇ ਤੇ ਇੱਕ ਦੀ ਹਾਲਤ ਗੰਭੀਰ ਬਣੀ ਹੋਈ ਹੈ। ਘਟਨਾ ਦਾ ਪਤਾ ਚੱਲਦਿਆਂ ਹੀ 2 ਮਿੰਟ ਦੇ ਵਿੱਚ ਸੜਕ ਸੁਰੱਖਿਆ ਫੋਰਸ ਮੌਕੇ ਦੇ ਉੱਤੇ ਪਹੁੰਚਦੀ ਹੈ ਅਤੇ ਜਿਸ ਤੋਂ ਬਾਅਦ ਮਾਮਲੇ ਦੀ ਜਾਣਕਾਰੀ ਗੁਰਾਇਆ ਪੁਲਿਸ ਨੂੰ ਵੀ ਦਿੱਤੀ ਜਾ ਰਹੀ ਹੈ। ਜ਼ਖਮੀਆਂ ਦੀ ਪਛਾਣ ਅਮਰੀਕ ਸਿੰਘ ਪੁੱਤਰ ਗੁਰਚਰਨ ਸਿੰਘ, ਕਮਲ ਅਰੋੜਾ ਪਤਨੀ ਅਮਰੀਕ ਸਿੰਘ, ਫਤਿਹ ਪੁੱਤਰ ਅਮਰੀਕ ਸਿੰਘ, ਪੁਸ਼ਪਿੰਦਰ ਕੌਰ ਪਤਨੀ ਗੁਰਚਰਨ ਸਿੰਘ ਨਿਵਾਸੀ ਯਮੁਨਾ ਨਗਰ ਤੋਂ ਹੋਈ ਹੈ ਤੇ ਅੰਮ੍ਰਿਤ ਕੌਰ ਪਤਨੀ ਅਮਰਜੀਤ ਸਿੰਘ ਨਿਵਾਸੀ ਰੁੜਕੀ ਵਜੋਂ ਹੋਈ ਹੈ। ਇਸ ਦੇ ਵਿੱਚ ਕਮਲ ਅਰੋੜਾ ਦੀ ਹਾਲਤ ਗੰਭੀਰ ਬਣੀ ਹੋਈ ਹੈ। ਮੌਕੇ ਤੇ ਪਹੁੰਚੇ ਸੜਕ ਸੁਰੱਖਿਆ ਫੋਰਸ ਦੇ ਅਧਿਕਾਰੀਆਂ ਵਿੱਚੋਂ ਏਐਸਆਈ ਸਰਬਜੀਤ ਸਿੰਘ ਨੇ ਕਿਹਾ ਕਿ ਗੁਰਾਇਆ ਰਾਸ਼ਟਰੀ ਰਾਜਮਾਰਗ ਦੇ ਵਿੱਚ ਟਾਇਰ ਫਟਣ ਦੇ ਕਰਕੇ ਇਹ ਗੱਡੀ ਦੁਰਘਟਨਾਗ੍ਰਸਤ ਹੋ ਗਈ ਹੈ, ਜਿਸ ਦੇ ਵਿੱਚ ਇੱਕ ਹੀ ਪਰਿਵਾਰ ਦੇ ਪੰਜ ਮੈਂਬਰ ਸਵਾਰ ਸਨ, ਪਰ ਇੱਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਇਲਾਜ ਦੇ ਲਈ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
ਇਹ ਅਮਰੀਕ ਸਿੰਘ ਸੀਗੇ ਜੀ, ਜਿਹੜੇ ਚਾਲਕ ਸੀਗੇ, ਅਮਰੀਕ ਸਿੰਘ ਸਨ ਆਫ ਗੁਰਚਰਨ ਸਿੰਘ। ਇਸ ਗੱਡੀ ਦੇ ਵਿੱਚ ਅਮਰੀਕ ਸਿੰਘ ਦੇ ਸਮੇਤ ਪੰਜ ਫੈਮਿਲੀ ਮੈਂਬਰ ਸੀਗੇ, ਟੋਟਲੀ ਪੰਜ ਜਣੇ ਸੀਗੇ, ਜਿਨ੍ਹਾਂ ਨੂੰ ਪੰਜੇ ਇੰਜਰਡ ਹੋਏ ਨੇ। ਸਾਡੀ ਫੋਰਸ ਨੇ, ਸਾਡੀ ਟੀਮ ਨੇ ਰਾਇਲ ਹਸਪੀਟਲ ਜਿਨ੍ਹਾਂ ਨੂੰ ਐਡਮਿਟ ਕਰਾਇਆ, ਜਿੱਥੋਂ ਉਹਨਾਂ ਦੀ ਵਾਈਫ ਜਿਹੜੀ ਆ ਉਹ ਥੋੜ੍ਹਾ ਸੀਰੀਅਸ ਹੋਣ ਕਰਕੇ ਉਹਨਾਂ ਨੂੰ ਡੀਐਮਸੀ ਰੈਫਰ ਕੀਤਾ ਗਿਆ। ਬਾਕੀ ਇਹਨਾਂ ਦੀ ਗੱਡੀ ਆ, ਗੱਡੀ ਇਹਨਾਂ ਦੀ ਅਸੀਂ ਕ੍ਰੇਨ ਮੰਗਵਾ ਕੇ ਜਿੱਥੇ ਕਹਿਣਗੇ ਉੱਥੇ ਉਹਨਾਂ ਦੀ ਪਹੁੰਚਾ ਦਾਂਗੇ। ਤੇ ਗੱਡੀ ਹਾਦਸਾ ਹੋਣ ਦਾ ਕਾਰਨ ਹੈ ਕਿ ਟਾਇਰ ਫਟ ਗਿਆ ਗੁਰਾਇਆਂ ਦੇ ਓਵਰ ਬ੍ਰਿਜ ਤੇ, ਬੱਸ ਸਟੈਂਡ ਵਾਲਾ ਓਵਰ ਬ੍ਰਿਜ ਤੇ ਟਾਇਰ ਫਟਣ ਕਾਰਨ ਇਹ ਗੱਡੀ ਦਾ ਨੁਕਸਾਨੀ ਗਈ ਹੈ।
ਕੋਈ ਜਾਨੀ ਨੁਕਸਾਨ ਵੀ ਹੋਇਆ ਜੀ?
ਨਹੀਂ, ਜਾਨੀ ਨੁਕਸਾਨ ਤੋਂ ਬਚਾਇਆ। ਉਸ ਤਰ੍ਹਾਂ ਮਤਲਬ ਜਿਹੜੇ ਇੰਜਰਡ ਹੋਏ ਨੇ ਪੰਜ ਫੈਮਿਲੀ ਮੈਂਬਰ ਸਮੇਤ ਚਾਲਕ ਦੇ।
Bureau report, on point. Jalandhar Guraya ਦੇ ਨੇੜੇ ਇੱਕ ਗੱਡੀ ਦਾ ਟਾਇਰ ਫਟਣ ਦੇ ਕਰਕੇ ਵਿੱਚ ਰਸਤੇ ਹੀ ਐਕਸੀਡੈਂਟ ਹੋ ਗਿਆ। ਘਟਨਾ ਦੇ ਵਕਤ ਪਰਿਵਾਰ ਦੇ ਪੰਜ ਮੈਂਬਰ ਉਸ ਗੱਡੀ ਦੇ ਵਿੱਚ ਸਵਾਰ ਸਨ। ਸਾਰਿਆਂ ਨੂੰ ਕਾਫੀ ਸੱਟਾਂ ਵੀ ਲੱਗੀਆਂ ਨੇ ਤੇ ਇੱਕ ਦੀ ਹਾਲਤ ਗੰਭੀਰ ਬਣੀ ਹੋਈ ਹੈ। ਘਟਨਾ ਦਾ ਪਤਾ ਚੱਲਦਿਆਂ ਹੀ 2 ਮਿੰਟ ਦੇ ਵਿੱਚ ਸੜਕ ਸੁਰੱਖਿਆ ਫੋਰਸ ਮੌਕੇ ਦੇ ਉੱਤੇ ਪਹੁੰਚਦੀ ਹੈ ਅਤੇ ਜਿਸ ਤੋਂ ਬਾਅਦ ਮਾਮਲੇ ਦੀ ਜਾਣਕਾਰੀ ਗੁਰਾਇਆ ਪੁਲਿਸ ਨੂੰ ਵੀ ਦਿੱਤੀ ਜਾ ਰਹੀ ਹੈ। ਜ਼ਖਮੀਆਂ ਦੀ ਪਛਾਣ ਅਮਰੀਕ ਸਿੰਘ ਪੁੱਤਰ ਗੁਰਚਰਨ ਸਿੰਘ, ਕਮਲ ਅਰੋੜਾ ਪਤਨੀ ਅਮਰੀਕ ਸਿੰਘ, ਫਤਿਹ ਪੁੱਤਰ ਅਮਰੀਕ ਸਿੰਘ, ਪੁਸ਼ਪਿੰਦਰ ਕੌਰ ਪਤਨੀ ਗੁਰਚਰਨ ਸਿੰਘ ਨਿਵਾਸੀ ਯਮੁਨਾ ਨਗਰ ਤੋਂ ਹੋਈ ਹੈ ਤੇ ਅੰਮ੍ਰਿਤ ਕੌਰ ਪਤਨੀ ਅਮਰਜੀਤ ਸਿੰਘ ਨਿਵਾਸੀ ਰੁੜਕੀ ਵਜੋਂ ਹੋਈ ਹੈ। ਇਸ ਦੇ ਵਿੱਚ ਕਮਲ ਅਰੋੜਾ ਦੀ ਹਾਲਤ ਗੰਭੀਰ ਬਣੀ ਹੋਈ ਹੈ। ਮੌਕੇ ਤੇ ਪਹੁੰਚੇ ਸੜਕ ਸੁਰੱਖਿਆ ਫੋਰਸ ਦੇ ਅਧਿਕਾਰੀਆਂ ਵਿੱਚੋਂ ਏਐਸਆਈ ਸਰਬਜੀਤ ਸਿੰਘ ਨੇ ਕਿਹਾ ਕਿ ਗੁਰਾਇਆ ਰਾਸ਼ਟਰੀ ਰਾਜਮਾਰਗ ਦੇ ਵਿੱਚ ਟਾਇਰ ਫਟਣ ਦੇ ਕਰਕੇ ਇਹ ਗੱਡੀ ਦੁਰਘਟਨਾਗ੍ਰਸਤ ਹੋ ਗਈ ਹੈ, ਜਿਸ ਦੇ ਵਿੱਚ ਇੱਕ ਹੀ ਪਰਿਵਾਰ ਦੇ ਪੰਜ ਮੈਂਬਰ ਸਵਾਰ ਸਨ, ਪਰ ਇੱਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਇਲਾਜ ਦੇ ਲਈ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
ਇਹ ਅਮਰੀਕ ਸਿੰਘ ਸੀਗੇ ਜੀ, ਜਿਹੜੇ ਚਾਲਕ ਸੀਗੇ, ਅਮਰੀਕ ਸਿੰਘ ਸਾਨੂੰ ਗੁਰਚਰਨ ਸਿੰਘ। ਇਸ ਗੱਡੀ ਦੇ ਵਿੱਚ ਅਮਰੀਕ ਸਿੰਘ ਦੇ ਸਮੇਤ ਪੰਜ ਫੈਮਿਲੀ ਮੈਂਬਰ ਸੀਗੇ, ਟੋਟਲੀ ਪੰਜ ਜਣੇ ਸੀਗੇ, ਜਿਨ੍ਹਾਂ ਨੂੰ ਪੰਜੇ ਇੰਜਰਡ ਹੋਏ ਨੇ। ਸਾਡੀ ਫੋਰਸ ਨੇ, ਸਾਡੀ ਟੀਮ ਨੇ ਰਾਇਲ ਹਸਪੀਟਲ ਜਿਨ੍ਹਾਂ ਨੂੰ ਐਡਮਿਟ ਕਰਾਇਆ, ਜਿੱਥੋਂ ਉਹਨਾਂ ਦੀ ਵਾਈਫ ਜਿਹੜੀ ਆ ਉਹ ਥੋੜ੍ਹਾ ਸੀਰੀਅਸ ਹੋਣ ਕਰਕੇ ਉਹਨਾਂ ਨੂੰ ਡੀਐਮਸੀ ਰੈਫਰ ਕੀਤਾ ਗਿਆ। ਬਾਕੀ ਇਹਨਾਂ ਦੀ ਗੱਡੀ ਆ, ਗੱਡੀ ਇਹਨਾਂ ਦੀ ਅਸੀਂ ਕ੍ਰੇਨ ਮੰਗਵਾ ਕੇ ਜਿੱਥੇ ਕਹਿਣਗੇ ਉੱਥੇ ਉਹਨਾਂ ਦੀ ਪਹੁੰਚਾ ਦਾਂਗੇ। ਤੇ ਗੱਡੀ ਹਾਦਸਾ ਹੋਣ ਦਾ ਕਾਰਨ ਹੈ ਕਿ ਟਾਇਰ ਫਟ ਗਿਆ ਗੁਰਾਇਆਂ ਦੇ ਓਵਰ ਬ੍ਰਿਜ ਤੇ, ਬੱਸ ਸਟੈਂਡ ਵਾਲਾ ਓਵਰ ਬ੍ਰਿਜ ਤੇ ਟਾਇਰ ਫਟਣ ਕਾਰਨ ਇਹ ਗੱਡੀ ਦਾ ਨੁਕਸਾਨੀ ਗਈ ਹੈ ਜੀ।
ਕੋਈ ਜਾਨੀ ਨੁਕਸਾਨ ਵੀ ਹੋਇਆ ਜੀ?
ਨਹੀਂ, ਜਾਨੀ ਨੁਕਸਾਨ ਤੋਂ ਬਚਾਇਆ। ਉਸ ਤਰ੍ਹਾਂ ਮਤਲਬ ਜਿਹੜੇ ਇੰਜਰਡ ਹੋਏ ਨੇ ਪੰਜ ਫੈਮਿਲੀ ਮੈਂਬਰ ਸਮੇਤ ਚਾਲਕ ਦੇ।
Bureau report, on point.